ਹੋ ਗਿਆ ਮੇਰਾ ਸੋਹਣਾ ਸਰਦਾਰ ਪੁੱਤ ਤਿਆਰ?
ਹਾਂ ਬੇਬੇ, ਹੋ ਗਿਆ।
ਉਰਾਂ ਪੁੱਤ, ਮੇਰੀ ਧਿਆਨ ਨਾਲ ਗੱਲ ਸੁਣ। ਅੱਜ ਤੂੰ ਪਿੰਡ ਤੋਂ ਬਾਹਰ ਨਵੇਂ ਸਕੂਲ 'ਚ ਜਾਣਾ, ਰਸਤੇ ਵਿੱਚ ਧਿਆਨ ਨਾਲ ਜਾਈਂ। ਨਾਲੇ ਗੱਲ ਸੁਣ, ਆ ਨਸ਼ੇ ਪੱਤੇ ਵਾਲੇ ਮੁੰਡਿਆਂ ਤੋਂ ਤਾਂ ਦੂਰ ਹੀ ਰਹੀਂ।
ਬੇਬੇ, ਮੈਂ ਤਾਂ ਇਹਨਾਂ ਦੇ ਕੋਲ ਦੀ ਨਹੀਂ ਟੱਪਦਾ।
ਹਾਂ ਪੁੱਤ, ਮੈਨੂੰ ਇੰਨਾ ਤਾਂ ਪਤਾ ਮੇਰਾ ਮੁੰਡਾ ਬਹੁਤ ਸਿਆਣਾ, ਪਰ ਫਿਰ ਵੀ ਪੁੱਤ ਜ਼ਮਾਨਾ ਬਹੁਤ ਮਾੜਾ।
ਚੱਲ ਬੇਬੇ, ਮੈਂ ਚੱਲਿਆ। ਪਰ ਬੇਬੇ, ਮੈਂ ਜਾਊਂ ਕਿਹਦੇ ਤੇ?
ਲੈ ਪੁੱਤ, ਤੇਰੇ ਬਾਪੂ ਦੇ ਹੁੰਦੇ ਤੈਨੂੰ ਕਾਹਦੀ ਫਿਕਰ? ਆ ਵੇਖ ਪੁੱਤ, ਮੈਂ ਤੇਰੇ ਲਈ ਨਵਾਂ ਸਾਈਕਲ ਲੈ ਕੇ ਆਂਦਾ।
ਆ ਮੇਰਾ ਸਾਈਕਲ, ਨਵਾਂ ਸਾਈਕਲ! ਮੈਂ ਜਾਊਂ ਸਾਈਕਲ ਤੇ। Thank you ਬਾਪੂ, thank you ਬੇਬੇ। ਚੱਲ ਬੇਬੇ, ਮੈਂ ਚੱਲਿਆ। ਹਾਏ, ਅੱਜ ਮੈਂ ਨਵੇਂ ਸਾਈਕਲ ਤੇ ਨਵੇਂ ਸਕੂਲ ਜਾਊਂ, ਕਿੰਨਾ ਵਧੀਆ ਹੋਊ ਨਾ।
ਅੱਜ ਬੱਚੇ ਨੂੰ 2 ਹਫ਼ਤੇ ਹੋ ਗਏ ਸਕੂਲ ਜਾਂਦੇ ਨੂੰ। ਆਓ ਉਹਦੇ ਤੀਜੇ ਦਿਨ ਦਾ ਦ੍ਰਿਸ਼ ਵੇਖੀਏ। ਹਾਏ ਹਾਏ, ਮੈਂ ਮਰ ਜਾਂ, ਕਿੰਨਾ ਟਾਈਮ ਹੋ ਗਿਆ, ਮੇਰਾ ਪੁੱਤ ਨਹੀਂ ਆਇਆ ਹਲੇ। ਆ ਗਿਆ ਪੁੱਤ? ਖੜ ਜਾ ਪੁੱਤ, ਮੈਂ ਤੇਰੇ ਲਈ ਪਾਣੀ ਲੈ ਕੇ ਆਉਣੀ ਆ। ਹਾਏ ਹਾਏ, ਇੰਨਾ ਗੁੱਸਾ ਕੀ ਹੋਇਆ ਪੁੱਤ?
ਇੱਕ ਤਾਂ ਤੁਸੀਂ ਮੈਨੂੰ ਸਾਈਕਲ ਤੇ ਸਕੂਲ ਭੇਜ ਦਿੰਦੇ ਹੋ, ਉੱਤੋਂ ਇੰਨੀ ਗਰਮੀ, ਮੈਂ ਮੁੜਕੋ ਮੁੜਕੀ ਹੋ ਜਾਣਾ। ਮੈਨੂੰ ਨਹੀਂ ਪਤਾ, ਮੈਨੂੰ ਤਾਂ ਮੋਟਰਸਾਈਕਲ ਚਾਹੀਦਾ ਤੇ ਚਾਹੀਦਾ ਹੀ ਆ, ਨਹੀਂ ਤਾਂ ਮੈਂ ਸਕੂਲ ਨਹੀਂ ਆਣਾ। ਮੈਨੂੰ ਨਹੀਂ ਪਤਾ।
ਪੁੱਤ, ਤੂੰ ਛੋਟਾ ਆਂ, ਇੱਕ ਸਾਲ ਠਹਿਰ ਜਾ, ਤੈਨੂੰ ਫੇਰ ਲੈ ਦਾਂਗੇ ਮੋਟਰਸਾਈਕਲ।
ਇੱਕ ਸਾਲ? ਨਹੀਂ ਨਹੀਂ, ਮੈਨੂੰ ਤਾਂ ਅੱਜ ਹੀ ਮੋਟਰਸਾਈਕਲ ਚਾਹੀਦਾ।
ਕੋਈ ਨਾ ਪੁੱਤ, ਫਿਰ ਮੈਂ ਕਰਦੀ ਆਂ ਤੇਰੇ ਪਾਪੇ ਨਾਲ ਗੱਲ।
ਬਾਪੂ ਨਾਲ ਗੱਲ ਕਰਨੀ ਆ ਕਰੋ, ਨਹੀਂ ਕਰਨੀ ਨਾ ਕਰੋ। ਮੈਨੂੰ ਮੋਟਰਸਾਈਕਲ ਚਾਹੀਦਾ ਤੇ ਚਾਹੀਦਾ ਹੀ ਆ।
ਆ ਸੁਣਦੇ ਹੋ ਜੀ?
ਕੀ ਗੱਲ, ਕਿਉਂ ਸਾਰਾ ਘਰ ਸਿਰ ਤੇ ਚੱਕ ਰੱਖਿਆ?
ਤੁਹਾਡਾ ਗੁੱਸਾ ਤਾਂ ਹਰ ਵੇਲੇ ਆਸਮਾਨ ਤੇ ਚੜਿਆ ਰਹਿੰਦਾ, ਕਦੇ ਪਿਆਰ ਨਾਲ ਵੀ ਗੱਲ ਕਰ ਲਿਆ ਕਰੋ।
ਗੱਲ ਤਾਂ ਦੱਸੋ, ਕੀ ਹੋ ਗਈ?
ਆ ਆਪਣਾ ਮੁੰਡਾ ਕਹਿੰਦਾ ਮੈਂ ਮੋਟਰਸਾਈਕਲ ਲੈਣਾ।
ਦਵਾਵਾਂ ਮੋਟਰਸਾਈਕਲ ਇਹਨੂੰ? ਕੱਲ ਤਾਂ ਹਾਲੇ ਸਾਈਕਲ ਲੈ ਕੇ ਦਿੱਤਾ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਮੋਟਰਸਾਈਕਲ ਚਾਹੀਦਾ।
ਲੈ ਦੋ ਖਾਂ ਜੀ ਮੁੰਡੇ ਨੂੰ ਮੋਟਰਸਾਈਕਲ, ਕਿਉਂ ਮਿੰਨਤਾਂ ਕਰਾਉਣੇ ਹੋ ਜਵਾਕ ਦੀਆਂ?
ਤੈਨੂੰ ਨਹੀਂ ਪਤਾ, ਹਾਲੇ ਇਹਦੀ ਉਮਰ ਛੋਟੀ ਆ।
ਇੱਕੋ ਇੱਕ ਤਾਂ ਮੁੰਡਾ ਹੈ ਆਪਣਾ, ਜੇ ਇਹਦੀਆਂ ਰੀਝਾਂ ਨਾ ਪੂਰੀਆਂ ਕੀਤੀਆਂ ਤਾਂ ਹੋਰ ਕਿਹਦੀਆਂ ਕਰਾਂਗੇ?
ਜੇ ਇਹਨੂੰ ਕੱਲ ਨੂੰ ਕੋਈ ਹਾਦਸਾ ਹੋ ਗਿਆ ਫੇਰ?
ਤੁਸੀਂ ਇਹੀ ਸੁੱਖਦੇ ਹੋ ਕਿ ਇਹਦੇ ਨਾਲ ਕੋਈ ਹਾਦਸਾ ਹੋ ਜੇ?
ਮੈਂ ਸੁੱਖਦਾ ਨਹੀਂ, ਮੈਂ ਦੁਨੀਆਦਾਰੀ ਦੇਖੀ, ਅੱਜ ਕੱਲ ਸੜਕੀ ਹਾਦਸੇ ਹੁੰਦੇ ਰਹਿੰਦੇ ਆ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਮੋਟਰਸਾਈਕਲ ਚਾਹੀਦਾ, ਨਹੀਂ ਤਾਂ ਮੈਂ ਇੱਥੇ ਹੀ ਬੈਠਾਂ।
ਨਾ ਮੈਂ ਤੈਨੂੰ ਮੋਟਰਸਾਈਕਲ ਅੱਜ ਲੈ ਕੇ ਦੇਵਾਂ, ਨਾ ਕੱਲ।
ਕੋਈ ਨਾ ਜੋਤ ਪੁੱਤ, ਤੂੰ ਰੋ ਨਾ, ਮੈਂ ਆਪਣੇ ਗਵਾਂਢੀਆਂ ਤੋਂ ਪੁੱਛ ਆਉਣੀ ਆ ਮੋਟਰਸਾਈਕਲ।
ਬੇਬੇ, ਤੂੰ ਹੀ ਮੈਨੂੰ ਪਿਆਰ ਕਰਦੀ ਆ, ਬਾਪੂ ਤਾਂ ਮੇਰੇ ਨਾਲ ਲੜਦਾ ਹੀ ਰਹਿੰਦਾ।
ਕੋਈ ਨਾ ਪੁੱਤ, ਮੈਂ ਜਾਨੀ ਆ ਗਵਾਂਢੀਆਂ ਕੋਲ।
ਚੰਗਾ ਬੇਬੇ।
ਬਾਈ ਜੀ, ਘਰੇ ਹੋ?
ਹਾਂ ਭੈਣੇ, ਘਰੇ ਹੀ ਆ, ਜਾ ਲੰਘ ਆ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਅੱਜ ਕਿਵੇਂ ਆਉਣਾ ਹੋਇਆ?
ਤੁਹਾਡੇ ਤੋਂ ਇੱਕ ਛੋਟਾ ਜਿਹਾ ਕੰਮ ਸੀ।
ਕੰਮ? ਕੀ ਕੰਮ ਸੀ?
ਤੁਹਾਡਾ ਮੋਟਰਸਾਈਕਲ ਲੈਣਾ ਸੀ ਹਫ਼ਤੇ ਦੇ ਲਈ।
ਮੋਟਰਸਾਈਕਲ ਕਾਹਤੋਂ?
ਸਾਡੇ ਮੁੰਡੇ ਨੇ ਸਕੂਲ ਲੈ ਕੇ ਜਾਣਾ ਸੀ।
ਤੁਹਾਡੇ ਮੁੰਡੇ ਨੇ? ਉਹਦੇ ਕੋਲ ਤਾਂ ਚੰਗਾ ਭਲਾ ਸਾਈਕਲ, ਉਹਨੇ ਮੋਟਰਸਾਈਕਲ ਕੀ ਕਰਨਾ?
ਵੀਰ ਜੀ, ਉਹ ਤਾਂ ਬਾਹਲੀ ਜਿੱਦ ਫੜੀ ਖੜਾ, ਜਿੰਨਾ ਚਿਰ ਮੈਨੂੰ ਮੋਟਰਸਾਈਕਲ ਨਹੀਂ ਲੈ ਕੇ ਦਿੰਦੇ ਨਾ, ਮੈਂ ਤਾਂ ਸਕੂਲ ਹੀ ਨਹੀਂ ਵੜਨਾ।
ਭੈਣੇ, ਤੁਹਾਡੇ ਮੁੰਡੇ ਦੀ ਤਾਂ ਹਜੇ ਉਮਰ ਵੀ ਛੋਟੀ ਆ, ਨਾਲੇ ਤੂੰ ਸਿਆਣੀ ਬਿਆਣੀ ਹੋ ਕੇ ਜਵਾਕ ਦੀਆਂ ਗੱਲਾਂ 'ਚ ਕਿਵੇਂ ਆ ਗਈ?
ਮੈਂ ਕੀ ਕਰਾਂ ਵੀਰ ਜੀ, ਮੈਂ ਤਾਂ ਆਪ ਸੰਨ ਵਿਚਾਲੇ ਫਸੀ ਬੈਠੀ ਆ। ਦੇਖੋ, ਆਪਣੀ ਪੁਰਾਣੀ ਗਵਾਂਢ ਚੈਰੀ ਹੈਗੀ ਆ।
ਆਪਣੀ ਪੁਰਾਣੀ ਲਿਹਾਜ਼ ਕਰਕੇ ਮੋਟਰਸਾਈਕਲ ਦੇ ਦੇਣਾ, ਊਂ ਨਹੀਂ ਦੇਣਾ ਸੀ।
ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਈ ਨਾ ਭੈਣੇ, ਸਾਡਾ ਮੁੰਡਾ ਬਾਹਰ ਲੈ ਕੇ ਗਿਆ ਮੋਟਰਸਾਈਕਲ, ਆਉਂਦਾ ਤੁਹਾਡੇ ਘਰੇ ਠੱਲ ਜੂਗਾ।
ਪੁੱਤ, ਉਹਨਾਂ ਨੇ ਦੇਤਾ ਮੋਟਰਸਾਈਕਲ, ਆਪਣੇ ਘਰੇ ਠੱਲ ਜਾਣਗੇ।
ਬੇਬੇ, ਫਿਰ ਬਾਪੂ ਦਾ ਕੀ?
ਕੋਈ ਨਾ, ਤੇਰੇ ਬਾਪੂ ਨੂੰ ਮੈਂ ਆਪੇ ਸੰਭਾਲ ਲੂੰਗੀ, ਪਰ ਪੁੱਤ ਤੂੰ ਧਿਆਨ ਨਾਲ ਚਲਾਈ, ਜੇ ਤੈਨੂੰ ਕੁਝ ਹੋ ਗਿਆ ਨਾ, ਤੇਰੇ ਬਾਪੂ ਨੇ ਮੇਰਾ ਖਹਿੜਾ ਨਹੀਂ ਛੱਡਣਾ।
ਚੰਗਾ ਬੇਬੇ ਫਿਰ।
ਚੰਗਾ ਪੁੱਤ।
ਪੀ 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 ਪੀ।
ਰੁਕ ਰੁਕ ਰੁਕ, ਕਿੱਧਰ ਚੱਲਿਆ ਏ?
ਸਕੂਲ ਚੱਲਿਆ ਜਨਾਬ ਜੀ।
ਪੈਰ ਤੇਰੇ ਧਰਤੀ ਤੇ ਲੱਗਦੇ ਨਹੀਂ ਹੋਏ ਤੇ ਤੂੰ ਮੋਟਰਸਾਈਕਲ ਚੱਕੀ ਫਿਰਦਾ ਏ, ਥੱਲੇ ਉਤਰ। ਕੀ ਨਾਂ ਤੇਰਾ?
ਜੋਧ ਸਿੰਘ ਜੀ।
ਕਿੰਨੀ ਉਮਰ ਹੈ ਤੇਰੀ?
17 ਸਾਲ ਜੀ।
18 ਸਾਲਾਂ ਦਾ ਤੂੰ ਹੋਇਆ ਨਹੀਂ ਓਏ ਤੇ ਤੂੰ ਮੋਟਰਸਾਈਕਲ ਚੱਕੀ ਫਿਰਦਾ ਏ। ਤੇਰੇ ਘਰ ਦਾ ਨੰਬਰ ਬੋਲ।
ਜਨਾਬ ਜੀ, ਮੈਨੂੰ ਮਾਫ ਕਰ ਦਿਓ, ਗਲਤੀ ਹੋ ਗਈ।
ਇਹ ਗਲਤੀ ਤੇਰੀ ਮਾਫ ਕਰਨ ਯੋਗ ਨਹੀਂ ਗੀ। ਨੰਬਰ ਬੋਲ ਤੂੰ।
62804 25648।
ਹੈਲੋ।
ਹਾਂਜੀ, ਕੌਣ?
ਅਸੀਂ ਅਰਨੀ ਵਾਲੇ ਨਾਕੇ ਤੋਂ ਬੋਲਦੇ ਜੀ।
ਨਾਕੇ ਤੋਂ?
ਹਾਂਜੀ।
ਕੀ ਗੱਲ ਹੋ ਗਈ ਜੀ?
ਤੁਹਾਡਾ ਮੁੰਡਾ ਫੜਿਆ ਗਿਆ ਜੀ ਮੋਟਰਸਾਈਕਲ ਚਲਾਉਂਦਾ, ਤੁਸੀਂ ਜਲਦੀ ਇੱਥੇ ਆਓ।
ਹਾਂਜੀ, ਅਸੀਂ ਆਉਣੇ ਆ। ਭਾਗਵਾਨੇ, ਓ ਭਾਗਵਾਨੇ।
ਹਾਏ ਹਾਏ, ਕੀ ਹੋਇਆ? ਕਿਉਂ ਰੌਲਾ ਪਾ ਰੱਖਿਆ ਤੁਸੀਂ?
ਉਹ ਆਪਣਾ ਮੁੰਡਾ ਸਕੂਲ ਮੋਟਰਸਾਈਕਲ ਕਿਹਦਾ ਲੈ ਸੀ?
ਹਾਏ, ਉਹ ਤਾਂ ਮੈਂ ਗਵਾਂਢੀਆਂ ਦਾ ਮੰਗ ਕੇ ਲਿਆਂਦਾ ਸੀ।
ਗਵਾਂਢੀਆਂ ਦਾ? ਤੂੰ ਨਹੀਂ ਟਲੀ ਨਾ, ਪਵਾਤਾ ਨਾ ਪੰਗਾ, ਉਹ ਨਾਕੇ ਤੇ ਫੜਿਆ ਗਿਆ। ਚੱਲ ਉਹਨੂੰ ਲੈਣ ਚੱਲੀਏ।
ਹਾਏ ਹਾਏ, ਕੀ ਹੋਇਆ? ਕਿਉਂ ਮੇਰੇ ਮੁੰਡੇ ਨੂੰ ਫੜ ਰੱਖਿਆ ਤੁਸੀਂ?
ਤੁਸੀਂ ਇਹਨੂੰ 18 ਸਾਲ ਤੋਂ ਪਹਿਲੇ ਮੋਟਰਸਾਈਕਲ ਦੇ ਰੱਖਿਆ।
ਮੈਂ ਤਾਂ ਇਹਨੂੰ ਕਿਹਾ ਸੀ ਜੀ, ਇਹਨੇ ਮੇਰੇ ਮਗਰੋਂ ਦਿੱਤਾ ਮੋਟਰਸਾਈਕਲ।
ਮੈਂ ਤਾਂ ਆਪਦੇ ਮੁੰਡੇ ਦੀ ਜਿੱਦ ਹੀ ਪੂਰੀ ਕੀਤੀ ਆ।
ਹੁਣ ਇਹਦੀ ਜਿੱਦ ਤੁਹਾਨੂੰ ਜੇਲ੍ਹ ਵਿੱਚ ਲੈ ਕੇ ਜਾਊਗੀ।
ਜੇਲ੍ਹ?
ਹਾਂਜੀ।
ਜੇਲ੍ਹ ਜੂਲ ਨਹੀਂ ਜੀ, ਜਿੰਨਾ ਜੁਰਮਾਨਾ ਬਣਦਾ ਲਓ ਤੇ ਸਾਨੂੰ ਜਾਣ ਦਿਓ।
ਜੁਰਮਾਨਾ ਤਾਂ ਤੁਹਾਨੂੰ ਲੱਗੂ ਲੱਗੂ, ਨਾਲ ਨਵੇਂ ਕਾਨੂੰਨ ਦੇ ਮੁਤਾਬਕ ਤੁਹਾਨੂੰ ਸਜ਼ਾ ਵੀ ਹੋਊਗੀ।
ਨਵਾਂ ਕਾਨੂੰਨ? ਕਿਹੜਾ ਨਵਾਂ ਕਾਨੂੰਨ?
1 ਅਗਸਤ 2024 ਤੋਂ ਨਵਾਂ ਕਾਨੂੰਨ ਲਾਗੂ ਹੋਇਆ। ਜੇ ਕੋਈ ਬੱਚਾ 18 ਸਾਲ ਦੀ ਉਮਰ ਤੋਂ ਘੱਟ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦਾ ਫੜਿਆ ਗਿਆ, ਉਹਨਾਂ ਦੇ ਮਾਤਾ ਪਿਤਾ ਨੂੰ 3 ਸਾਲ ਦੀ ਸਜ਼ਾ ਤੇ 25,000 ਰੁਪਇਆ ਜੁਰਮਾਨਾ ਲੱਗੇਗਾ।
ਜਨਾਬ ਜੀ, ਸਾਡੇ ਤੋਂ ਗਲਤੀ ਹੋ ਗਈ, ਸਾਡੀ ਪਹਿਲੀ ਤੇ ਆਖਰੀ ਗਲਤੀ ਸੀ। ਅੱਗੇ ਤੋਂ ਅਸੀਂ ਨਵੇਂ ਕਾਨੂੰਨ ਮੁਤਾਬਕ ਹੀ ਚੱਲਾਂਗੇ।
ਚਲੋ, ਤੁਹਾਡੀ ਪਹਿਲੀ ਗਲਤੀ ਕਰਕੇ ਤੁਹਾਨੂੰ ਮਾਫ ਕਰ ਦਿੰਦੇ ਹਾਂ। ਤੁਸੀਂ ਮੋਟਰਸਾਈਕਲ ਦੇ ਕਾਗਜ਼ ਪੱਤਰ ਦਿਖਾਓ।
ਕਾਗਜ਼? ਉਹ ਤਾਂ ਸਾਡੇ ਗਵਾਂਢੀਆਂ ਕੋਲ ਆ।
ਗਵਾਂਢੀਆਂ ਕੋਲ?
ਹਾਂਜੀ, ਇਹਨੇ ਮੇਰੇ ਤੋਂ ਚੋਰੀਓਂ ਗਵਾਂਢੀਆਂ ਦਾ ਮੋਟਰਸਾਈਕਲ ਮੰਗ ਕੇ ਦਿੱਤਾ ਸੀ।
ਚਲੋ ਫਿਰ ਬੁਲਾਓ ਗਵਾਂਢੀਆਂ ਨੂੰ।
ਹੈਲੋ।
ਹਾਂ ਬਾਈ।
ਬਾਈ, ਅਰਨੀ ਵਾਲੇ ਨਾਕੇ ਤੇ ਆਈਂ।
ਕਿਉਂ?
ਉਹ ਮੇਰਾ ਮੁੰਡਾ ਤੇਰੇ ਮੋਟਰਸਾਈਕਲ ਤੇ ਫੜਿਆ ਗਿਆ, ਨਾਲ ਕਾਗਜ਼ ਵੀ ਲੈ ਆਈਂ।
ਆਉਣਾ ਬਾਈ। ਭੈਣ ਜੀ, ਮੈਂ ਤੁਹਾਨੂੰ ਕਿਹਾ ਸੀ ਨਾ ਆਪਦੇ ਮੁੰਡੇ ਨੂੰ ਮੋਟਰਸਾਈਕਲ ਨਾ ਦਿਓ, ਪੈ ਗਿਆ ਨਾ ਹੁਣ ਪੰਗਾ।
ਪੰਗਾ ਤਾਂ ਪੈਣਾ ਹੀ ਸੀ, ਹੁਣ ਇਹਨਾਂ ਨਾਲ ਨਾਲ ਤੂੰ ਵੀ ਜੇਲ੍ਹ 'ਚ ਜਾਊਂਗਾ।
ਜੇਲ੍ਹ? ਕਿਉਂ, ਮੇਰੀ ਕੀ ਗਲਤੀ ਆ?
ਤੇਰੀ ਤਾਂ ਪੂਰੀ ਹੀ ਗਲਤੀ ਆ, ਤੈਨੂੰ ਨਵੇਂ ਕਾਨੂੰਨ ਦਾ ਨਹੀਂ ਪਤਾ?
ਕਿਹੜਾ ਨਵਾਂ ਕਾਨੂੰਨ ਆ?
1 ਅਗਸਤ 2024 ਤੋਂ ਨਵਾਂ ਕਾਨੂੰਨ ਲਾਗੂ ਹੋਇਆ। ਜੇ ਕੋਈ ਆਂਢੀ ਗੁਆਂਢੀ ਜਾਂ ਕੋਈ ਦੋਸਤ ਮਿੱਤਰ 18 ਸਾਲ ਦੀ ਉਮਰ ਦੇ ਘੱਟ ਬੱਚੇ ਨੂੰ ਟੂ ਵੀਲਰ ਜਾਂ ਫੋਰ ਵੀਲਰ ਦਿੰਦਾ ਫੜਿਆ ਗਿਆ, ਉਹਨਾਂ ਨੂੰ 3 ਸਾਲ ਦੀ ਸਜ਼ਾ ਤੇ 25,000 ਰੁਪਇਆ ਜੁਰਮਾਨਾ ਲੱਗੇਗਾ। Thank you.
ਮੇਰਾ ਪੁੱਤ ਸਕੂਲ ਲਈ ਤਿਆਰ ਹੋ ਰਿਹਾ?
ਹਾਂ ਬੇਬੇ, ਮੈਂ ਤਿਆਰ ਤਾਂ ਹੋ ਗਿਆ। ਮੇਰੀ ਪੱਗ ਦੱਸ, ਘੈਂਟ ਲੱਗਦੀ ਆ?
ਬਹੁਤ ਸੋਹਣੀ ਲੱਗਦੀ ਆ।
ਲੱਗਦਾ ਫਿਰ ਪੂਰਾ ਸਰਦਾਰ।
ਹਾਂ ਹਾਂ ਪੁੱਤ, ਬਹੁਤ ਸੋਹਣਾ ਲੱਗਦਾ।
ਤੇਰੀ ਉਮਰ ਹੀ ਕੀ ਆ ਹਜੇ ਤੇਰੀ?
ਮੈਨੂੰ ਨਹੀਂ ਪਤਾ, ਮੈਨੂੰ ਤਾਂ ਮੋਟਰਸਾਈਕਲ ਲੈ ਕੇ ਦੋ, ਨਹੀਂ ਤਾਂ ਮੈਂ ਇੱਥੇ ਹੀ ਬੈਠਾਂਗਾ।
ਤੂੰ ਸਾਨੂੰ ਮੋਟਰਸਾਈਕਲ
ਸਹੀ ਸਹੀ ਪੁੱਤ, ਬਸ ਨਾ ਚੱਲ। ਓਏ ਇੱਧਰ ਰੋਕੂਗਾ ਨੂੰ, ਸਟੇਜ ਦੇ ਵਿਚਾਲੇ ਰੋਕਣਾ ਹੈ।
ਹੈਲੋ।
ਹੈਲੋ, ਤੁਸੀਂ ਕੌਣ?
ਤੁਸੀਂ ਕੌਣ ਨਹੀਂ ਆਇਆ ਆਖਣਾ।
ਕਿੱਥੋਂ ਬੋਲਦੇ?
ਹਾਂਜੀ, ਕਿੱਥੋਂ ਬੋਲਦੇ ਹੋ? ਹੈਲੋ।
ਮੁੰਡੇ ਨੂੰ ਕਾਹਤੋਂ ਫੜ
ਸਤਿ ਸ੍ਰੀ ਅਕਾਲ ਤਾਂ ਬੁਲਾਇਆ ਕਰੋ, ਸਤਿ ਸ੍ਰੀ ਅਕਾਲ ਵੀ ਬੁਲਾਇਆ ਕਰੋ।
ਸਤਿ ਸ੍ਰੀ ਅਕਾਲ ਜੀ।
ਇੱਕ ਮਿੰਟ, ਹਾਂ ਹਾਂ, ਨਹੀਂ ਮੈਂ ਕਰੂੰਗਾ।
ਚੱਲ।
ਚੱਲ ਤੀਜੀ ਵਾਰੀ ਬੋਲਿਆ ਤੂੰ।
ਕਾਨੂੰਨ 1 ਅਗਸਤ, ਜਨਮਦਿਨ 5 ਅਗਸਤ, ਆਜ਼ਾਦੀ 15 ਅਗਸਤ। ਕਾਨੂੰਨ 1 ਅਗਸਤ, ਜਨਮਦਿਨ 5 ਅਗਸਤ, ਆਜ਼ਾਦੀ 15 ਅਗਸਤ। ਕਾਨੂੰਨ 1 ਅਗਸਤ, ਜਨਮਦਿਨ 5 ਅਗਸਤ, ਆਜ਼ਾਦੀ 15।
ਮੈਂ ਤਾਂ ਇਹਨੂੰ ਆਪਦਾ ਮੋਟਰਸਾਈਕਲ ਨਹੀਂ ਦਿੱਤਾ ਸੀ ਬੱਚੇ।
ਤੁਹਾਡੇ ਗੁਆਂਢੀ?
ਹਾਂਜੀ, ਆਹੀ ਆ।
ਉਰੇ ਆ, ਉਰੇ।
ਉਹ ਮੇਰਾ ਇਹਨੂੰ ਤਾਂ
ਸਾਨੂੰ ਤਾਂ ਲੱਗ ਚੁੱਕਿਆ ਕਰ ਲਿਆ।
ਕਰ ਲਓ, ਕਰ ਲਓ, ਕਰ ਲਓ, ਤੁਸੀਂ ਨਾਟਕ ਤੁਸੀਂ ਕਰ ਲਓ, ਚੰਗੀ ਗੱਲ ਕਰ।
ਵੇ ਸਾਹਿਬ ਦਾ ਭਾਸ਼ਣ ਦੇਣ ਲੱਗ ਗਿਆ।
ਹੋਰ ਕੀ ਆ। ਚੱਲ। ਹੈਲੋ। ਨਹੀਂ।
ਤੁਸੀਂ ਇਹੀ ਸੁੱਖਾਂ ਸੁੱਖਦੇ ਰਹੇ ਹੋ ਕਿ ਇਹਦੇ ਨਾਲ ਕੋਈ ਹਾਦਸਾ ਹੋ ਜਾਏ, ਦੁਰਘਟਨਾ ਜਾਂ ਹਾਦਸਾ। ਹਾਂਜੀ, ਬੋਲ ਬੋਲਿਆ ਤਾਂ।
ਨਹੀਂ, ਤੁਸੀਂ ਇਹੀ ਸਕਦੇ ਹੋ ਕਿ ਇਹਦੇ ਨਾਲ ਕੋਈ ਦੁਰਘਟਨਾ ਹੋ ਜੇ।
ਮੈਂ ਇਹ ਨਹੀਂ ਸੁੱਖਦੇ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਮੋਟਰਸਾਈਕਲ ਚਾਹੀਦਾ, ਨਹੀਂ ਤਾਂ ਮੈਂ ਸਕੂਲ ਨਹੀਂ ਆਉਣਾਗਾ।
ਕੋਈ ਨਾ ਜੋਤ ਪੁੱਤ, ਤੂੰ ਰੋਣਾ, ਮੈਂ ਆਪਣੇ ਗੁਆਂਢੀਆਂ ਤੋਂ ਪੁੱਛ ਆਉਣੀ ਮੋਟਰਸਾਈਕਲ।
ਬੇਬੇ, ਤੂੰ ਹੀ ਮੈਨੂੰ ਪਿਆਰ ਕਰਦੀ ਆ, ਬਾਪੂ ਤਾਂ ਲੜਦਾ ਹੀ ਰਹਿੰਦਾ ਮੇਰੇ ਨਾਲ।
ਹੈ ਕੀ ਹੋਇਆ, ਕਿਉਂ ਰੌਲਾ ਪਾ ਰੱਖਿਆ ਤੁਸੀਂ?
ਆਪਣਾ ਮੁੰਡਾ ਮੋਟਰਸਾਈਕਲ ਸਕੂਲ ਕਿਹਦਾ ਲੈ ਕੇ ਗਿਆ ਸੀ?
ਹਾਏ, ਉਹ ਤਾਂ ਮੈਂ ਗੁਆਂਢੀਆਂ ਤੋਂ ਮੰਗ ਕੇ ਲਿਆਂਦਾ ਸੀ।
ਗਵਾਂਢੀਆਂ ਦਾ? ਮੈਂ ਤੈਨੂੰ ਕਿਹਾ ਸੀ ਨਾ ਵੀ ਨਾ ਦੇ ਮੋਟਰਸਾਈਕਲ ਇਹਨੂੰ, ਤੂੰ ਨਹੀਂ ਟਲੀ, ਹੁਣ ਪੈ ਗਿਆ ਨਾ ਪੰਗਾ।
ਹਾਂਜੀ, ਬਹੁਤ ਅੱਛਾ ਕਰ ਰਹੇ ਹੋ। ऐसे ਮਿਹਨਤ ਕਰਦੇ ਰਹੋਗੇ ਤਾਂ ਅੱਗੇ ਬਹੁਤ ਜ਼ਿਆਦਾ ਆਗੇ ਜਾਓਗੇ।
ਚੱਲ ਨਹੀਂ।
ਨੀ।
ਕਿੱਥੇ ਚੱਲਿਆ?
ਸਕੂਲ ਚੱਲਿਆ ਜਨਾਬ ਜੀ।
ਥੱਲੇ ਉਤਰ। ਧਰਤੀ ਦੇ ਪੈਰ ਮੇਰੇ ਲੱਗਦੇ ਨਹੀਂ ਤੇ ਤੂੰ ਮੋਟਰਸਾਈਕਲ।
ਪਹਿਲਾਂ ਨਹੀਂ ਕਹਿੰਦਾ ਸੀ, ਪੈਰ ਤਾਂ ਲੱਗਦੇ ਨਹੀਂ।
ਅਸੀਂ ਇਹ ਨਾਟਕ 'ਚ ਸਾਡਾ ਇਹੀ ਮਕਸਦ ਹੈ ਕਿ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਕਿ ਕਾਨੂੰਨ ਬਾਰੇ ਅਸੀਂ ਦੱਸਣਾ ਚਾਹੁੰਦੇ ਸੀ। ਇਸੇ ਛੋਟੇ ਜਿਹੇ ਨਾਟਕ ਕਾਰਨ ਤੁਹਾਨੂੰ ਮਾੜਾ ਮੋਟਾ ਤਾਂ ਸਮਝ ਆ ਹੀ ਗਿਆ ਹੋਣਾ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਅੱਗੇ ਤੋਂ ਧਿਆਨ ਰੱਖੋਗੇ।
ਗਾਣੇ ਕਹਿਣਾ ਸਾਹਿਬ ਜੀ, ਮਾਫ ਕਰ ਦਿਓ, ਦੁਬਾਰਾ ਨਹੀਂ ਹੁੰਦੀ।
ਹਾਂ।
ਕਰ ਹਾਂ। ਇਹ ਮਾਈਕ।
ਭੈਣੇ, ਮੈਂ ਤੈਨੂੰ ਕਿਹਾ ਸੀ ਨਾ ਆਪਦੇ ਮੁੰਡੇ ਨੂੰ ਮੋਟਰਸਾਈਕਲ ਨਾ ਦੇ, ਪੈ ਗਿਆ ਨਾ ਹੁਣ ਪੰਗਾ।
ਪੰਗਾ ਤਾਂ ਪੈਣਾ ਹੀ ਸੀ, ਹੁਣ ਇਹਦੇ ਨਾਲ ਨਾਲ ਤੂੰ ਵੀ ਜੇਲ੍ਹ 'ਚ ਜਾਊਂਗਾ।
ਜੇਲ੍ਹ ਕਿਉਂ? ਮੇਰੀ ਕੀ ਗਲਤੀ ਆ?
ਤੇਰੀ ਤਾਂ ਪੂਰੀ ਹੀ ਗਲਤੀ ਆ।
ਸਟਾਰਟ।
ਰੁਕ ਰੁਕ ਰੁਕ, ਕਿੱਥੇ ਚੱਲੇ?
ਸਕੂਲ ਚੱਲਿਆ, ਤੂੰ ਜਾਣਾ ਤਾਂ ਗਿਆ।
ਪੈਰ ਤੇਰੇ ਧਰਤੀ ਤੇ ਲੱਗਦੇ ਨਹੀਂ ਤੇ ਤੂੰ ਮੋਟਰਸਾਈਕਲ ਤੇ ਕੀ ਫਿਰਦਾ ਏ?
ਕਿਉਂ, ਤੂੰ ਲਾ ਦੇ ਪੈਰ ਧਰਤੀ ਤੇ।
ਆ ਜਾ ਫਿਰ ਲਾਵਾਂ ਤੇ ਉਤਰ।
ਤਾਰ ਦੇ ਮੈਨੂੰ, ਉਤਰਿਆ ਨਹੀਂ ਆ।
ਚੱਲ ਸਹੀ ਹੈ।
ਕੀ ਨਾਂ ਤੇਰਾ?
ਜਿਹੜਾ ਘਰਦਿਆਂ ਨੇ ਰੱਖਿਆ।
ਓਏ, ਮੇਰਾ ਟਾਈਮ ਨਾ ਬਰਬਾਦ ਕਰ ਓਏ, ਸਹੀ ਦੱਸ।
ਕਹੀ ਤੇ ਆ ਨਾ, ਜਿਹੜਾ ਘਰਦਿਆਂ ਨੇ ਰੱਖਿਆ, ਜੋਤ ਸਿੰਘ।
ਕਿੰਨੀ ਉਮਰ ਆ ਤੇਰੀ?
ਘਰਦਿਆਂ ਨੂੰ ਪਤਾ, ਮੰਮੀ ਨੂੰ ਪਤਾ।
ਓਏ, ਤੈਨੂੰ ਹਜੇ ਤੇਰੀ ਉਮਰ ਦਾ ਨਹੀਂ ਪਤਾ ਓਏ। ਤੇਰੇ ਦੋ ਮਾਰ ਗਿਆ ਨਾ ਮੈਂ ਤੇ ਤੈਨੂੰ ਹੁਣੇ ਯਾਦ ਆ ਜਾਊਗਾ।
ਮੈਨੂੰ
ਪਤਾ ਹੈਗਾ ਬੋਲ।
17 ਸਾਲ ਜੀ।
18 ਸਾਲਾਂ ਦਾ ਤੂੰ ਹੋਇਆ ਨਹੀਂ ਓਏ, ਤੈਨੂੰ ਐਡੀਆਂ ਗੱਲਾਂ ਕਰਦਾ ਤੂੰ। ਥੱਲੇ ਉਤਰ ਓਏ। ਥੱਲੇ ਉਤਰ। ਕੀ ਨਾਂ ਤੇਰਾ? ਤੁਸੀਂ ਆਪਦਾ ਯਾਦ ਰੱਖਣਾ, ਠੀਕ ਆ? ਓਕੇ।
ਤੁਸੀਂ ਯਾਦ ਰੱਖ, ਬਸ ਤੂੰ ਯਾਦ ਰੱਖੀ ਆਂਦਾ।
ਉੱਠੀ ਪੁੱਤ। ਲੈ ਵਰਿੰਦਰ, ਧੱਕਾ ਮਾਰ ਕੇ ਲਿਆ ਨੂੰ, ਧੱਕਾ ਮਾਰ ਕੇ ਕਰ।